ਮੰਮੀ ਜੀ ਨੇ ਸਾਰਾ ਪਾਣਾ ਆਪਣਾ ਲਵੇੜ ਲਿਆ। ਮੰਮੀ ਜੀ ਕਹਿੰਦੇ ਖੜਕੇ ਗੱਲ ਬਣਦੀ। ਇਹ ਮੰਮਾ ਦੇ ਵਿਆਹ ਦੀ ਆ, ਹਨਾ ਮੰਮਾ? ਮੰਮਾ ਦੇ ਫਰੈਂਡ ਨੇ ਗਿਫਟ ਕੀਤੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਚੱਲੇ ਆ ਜਾਗੋ ਤੇ ਵਿਆਹ ਤੇ, ਮਤਲਬ ਇਹ ਵਿਆਹ ਆ ਸਾਨੂੰ ਆਇਆ ਤੇ ਮੰਮੀ ਜੀ ਦੇ ਫਰੈਂਡ ਆ, ਉਹਨਾਂ ਦੇ ਬੇਟੇ ਦਾ ਵਿਆਹ ਆ ਤੇ ਹੁਣ ਜਾਗੋ ਆ, ਰਾਤ ਦਾ ਵੇਲਾ ਆ ਤੇ ਚੱਲੇ ਆ ਕਿਉਂਕਿ ਸਵੇਰੇ ਜਾ ਨਹੀਂ ਹੋਇਆ, ਮੈਂ ਕਾਲਜ ਗਈ ਹੋਈ ਸੀ ਤੇ ਹੁਣ ਜਾਣਾ ਹੈ ਅਸੀਂ ਸਾਰਿਆਂ ਨੇ ਤੇ ਫਿਰ ਮਿਲਦੇ ਆ ਉੱਥੇ ਜਾ ਕੇ ਸਾਰਿਆਂ ਨੂੰ। ਅੱਜ ਇਹਨਾਂ ਦੇ ਵਿਆਹ ਆ, ਉਹ ਆਂਟੀ ਆ। ਸਟਾਲ ਚੱਕਦੇ ਹੋਏ ਮੰਮੀ ਜੀ। ਇੱਧਰ ਸਾਰੇ ਜਾਣੇ ਖਾਂਦੇ ਪੀਂਦੇ ਹੋਏ ਤੇ ਉਹ ਵਿਆਹ ਵਾਲਾ ਘਰ, ਤੇ ਹੁਣ ਅਸੀਂ ਵੀ ਖਾਂਦੇ ਹੋਏ, ਡੈਡੀ ਜੀ ਖੜੇ ਆ। ਅਸੀਂ ਘਰੇ ਆਏ ਆ ਆਂਟੀ ਹੁਣਾਂ ਦੇ ਜਿਹਨਾਂ ਦਾ ਵਿਆਹ ਆ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ। ਬੈਠੇ ਹੋਏ ਆ ਸਾਰੇ ਜਾਣੇ ਤੇ ਆਂਟੀ ਜਾਣਦੇ ਆ, ਗੁਰਦੁਆਰੇ ਆਉਂਦੇ ਹੁੰਦੇ ਆ। ਦੇਖ ਸਕਦੇ ਇੱਥੋਂ ਸਾਰਾ ਸ਼ਹਿਰ ਦਿੰਦਾ ਆ ਤੇ ਇੱਥੋਂ ਦੇਖ ਸਕਦੇ ਸਾਰੇ ਜਾਣੇ ਖਾਂਦੇ ਪੀਂਦੇ ਆਏ ਮੰਮੀ ਜੀ ਤੇ ਸਾਰਾ ਉੱਤੋਂ ਕੋਠੇ ਤੇ ਆ ਚੜੇ ਹੋਏ। ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਆ। ਤੇ ਵਿਸ਼ਵਕਰਮਾ ਮੰਦਿਰ ਆ, ਪਿਛਲੀ ਗਲੀ 'ਚ ਹੀ ਆ। ਹਾਂ ਹਾਂਜੀ, ਸਵੇਰ ਹੋ ਗਈ ਆ ਤੇ ਹੁਣ ਵੈਸੇ ਦੁਪਹਿਰ ਹੋ ਗਈ ਆ ਤੇ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ। ਅੱਜ ਅਸੀਂ ਬਣਾਉਣਾ ਹੈ ਸਾਗ ਤਾਂਦਲੇ ਦਾ, ਸੋ ਪਾਲਕ ਲੈਣ ਲਈ ਜਾਣਾ ਹੈ ਅਸੀਂ ਸ਼ਹਿਰ ਤੇ ਫਿਰ ਸ਼ਹਿਰੋਂ ਸਮਾਨ ਲਿਆਉਣਾ ਆ, ਤਾਂ ਫਿਰ ਲਿਆਉਂਦੇ ਆ। ਇਹਦਾ ਗੇਟ ਬਹੁਤ ਔਖਾ ਜਿਹਾ ਖੋਲ੍ਹਣਾ। ਤੇ ਹੁਣ ਅਸੀਂ ਸਕੂਟਰੀ 'ਤੇ ਜਾਵਾਂਗੇ, ਫਿਰ ਪਾਲਕ ਲੈ ਕੇ ਆਵਾਂਗੇ, ਫਿਰ ਤੁਹਾਨੂੰ ਸਾਗ ਬਣਾ ਕੇ ਦਿਖਾਵਾਂਗੇ। ਲੋ ਜੀ, ਤੁਸੀਂ ਸਾਡਾ ਨਵਾਂ ਚੁੱਲ੍ਹਾ ਦੇਖ ਸਕਦੇ ਹੋ ਤੇ ਬਣਵਾਇਆ ਹੈ ਮੰਮੀ ਜੀ ਨੇ ਆਂਟੀ ਜੀ ਕੋ। ਕਿੰਨਾ ਸੋਹਣਾ ਬਣਿਆ ਆ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਸਾਡਾ ਨਵਾਂ ਚੁੱਲ੍ਹਾ। ਤੇ ਅੱਜ ਅਸੀਂ ਬਣਾਉਣਾ ਹੈ ਤਾਂਦਲੇ ਦਾ ਸਾਗ, ਤਾਂਦਲਾ ਰੱਖਿਆ ਆ ਤੇ ਨਾਲੇ ਮੈਨੂੰ ਪਾਲਕ ਮਿਲੀ ਨਹੀਂ ਮੰਮੀ ਜੀ। ਅਸੀਂ ਅੱਜ ਗੋਭੀ ਪਾ ਕੇ ਬਣਾਵਾਂਗੇ ਸਾਗ, ਬੰਦ ਗੋਭੀ ਪਾ ਕੇ ਫੇਰ ਸਾਗ ਬਣਾਵਾਂਗੇ, ਨਵੇਂ ਤਰੀਕੇ ਨਾਲ ਤੁਹਾਨੂੰ ਦੱਸਾਂਗੇ।
ਗੋਭੀ ਪੈਣੀ ਬੰਦ ਗੋਭੀ।
ਅਸੀਂ ਗਏ ਸੀਗੇ ਸ਼ਹਿਰ ਨੂੰ ਤੇ ਉੱਥੇ ਕਿੱਦਾਂ ਕਿ ਅੱਜ ਐਤਵਾਰ ਕਰਕੇ ਵੀ ਹੈ ਨਹੀਂ ਸੀਗੇ ਨਾ ਜਿਹੜੇ ਇੱਦਾਂ ਪਾਲਕ ਵਾਲੇ ਖੜ੍ਹੇ ਹੁੰਦੇ, ਉਹ ਹੈ ਨਹੀਂ ਸੀ। ਫਿਰ ਮੰਮੀ ਜੀ ਨੇ ਮੈਨੂੰ ਸਮਝਾ ਕੇ ਭੇਜਿਆ ਸੀ, ਜੇ ਨਾ ਮਿਲੀ ਪਾਲਕ ਤਾਂ ਤੂੰ ਗੋਭੀ ਲੈ ਆਈ, ਬੰਦ ਗੋਭੀ, ਫਿਰ ਉਹ ਪਾ ਕੇ ਬਣਾਉਣੀ ਆ। ਅਤੇ ਗਰਮੀਆਂ 'ਚ ਸਾਗ, ਤੁਸੀਂ ਵੀ ਕਹਿੰਦੇ ਹੋਣੇ ਕਿੱਥੇ ਪੰਗਾ ਲੈ ਰਹੇ ਆ, ਅਤੇ ਫਿਰ ਹੁਣ ਫਿਰ ਤਾਂ ਬਣਾਉਣਾ ਪੈਣਾ। ਉਹ ਦੇ ਗਏ ਸੀਗੇ ਤਾਂ ਆਂਟੀ ਗਏ ਦੇ ਗਏ ਸੀਗੇ ਅਤੇ ਮੰਮੀ ਕਹਿੰਦੇ ਚੱਲ ਸਾਗ ਬਣਾਵਾਂਗੇ।
ਮੰਮੀ ਕਹਿੰਦੀ ਸਿੱਖਣਾ ਤਾਂ
ਹੂੰ ਗਰਮੀ ਹੋਵੇ ਸਰਦੀ, ਸਾਗ ਸਾਡੇ ਬਣਨਾ ਹੀ ਬਣਨਾ ਹੁੰਦਾ। ਸਾਗ ਨੇ ਤਾਂ ਕੰਮ ਖਰਾਬ ਕੀਤੇ ਉਹਦੀ ਸਿਆਲ ਵਿੱਚ ਤਾਂ। ਹੁਣ ਕਹਿੰਦੇ ਸਾਗ ਹੋਵੇ ਤਾਂ ਵਧੀਆ ਗਰਮੀਆਂ 'ਚ। ਹੂੰ ਹਾਂ ਹਾਂਜੀ, ਮੰਮੀ ਜੀ ਨੂੰ ਬਹੁਤ ਪਸੰਦ ਆ ਸਾਗ।
ਗਰਮੀ ਵਿੱਚ ਵੀ ਸਾਗ, ਸਿਆਲ ਵਿੱਚ ਵੀ ਸਾਗ।
ਹੁਣ ਚੁੱਲ੍ਹਾ ਬਾਲ ਲਿਆ, ਪਹਿਲੀ ਵਾਰ ਨਵਾਂ ਚੁੱਲ੍ਹਾ ਅਸੀਂ ਬਾਲਿਆ।
ਵਾਹਿਗੁਰੂ।
ਲੋ ਜੀ, ਬਹੁਤ ਸੋਹਣਾ ਬਣਾਇਆ ਹੈ ਨਾ, ਬਹੁਤ ਸੋਹਣਾ ਹੈ।
ਹਾਂ।
ਲੋ ਜੀ, ਮੰਮੀ ਜੀ ਨੇ ਚੁੱਲ੍ਹਾ ਬਾਲ ਲਿਆ ਆ, ਅੱਗ ਲਾਤੀ ਚੁੱਲ੍ਹੇ 'ਚ ਤੇ ਪਤੀਲਾ ਰੱਖ ਲਿਆ ਪਾਣੀ ਪਾ ਕੇ। ਤੇ ਇੱਧਰ ਮੰਮੀ ਜੀ ਸਾਗ ਨੂੰ ਕਰ ਰਹੇ ਆ, ਕੀ ਕਰ ਰਹੇ ਆ ਮੰਮੀ ਜੀ?
ਕੱਟਦੀ ਆ।
ਕੱਟਦੇ ਹੋਏ। ਮਸ਼ੀਨ ਦੂਜੀ ਵਾਲੀ ਆ। ਇੱਦਾਂ ਅੱਗੇ ਇੱਦਾਂ ਦੀਆਂ ਹੁੰਦੀਆਂ ਸੀ ਮਸ਼ੀਨਾਂ ਮੰਮੀ?
ਅੱਗੇ ਤਾਂ ਹੱਥਾਂ ਨਾਲ ਹੀ ਕੱਟ ਦਿੰਦੀ ਆ।
ਅੱਛਾ ਅੱਛਾ, ਇਹ ਮੰਮਾ ਦੇ ਵਿਆਹ ਦੀ ਆ ਹਨਾ ਮੰਮਾ?
ਹਮ, ਹੋਰ।
ਮੰਮਾ ਦੇ ਫਰੈਂਡ ਨੇ ਗਿਫਟ ਕੀਤੀ ਸੀ ਵਿਆਹ 'ਚ।
ਨਿਸ਼ਾਨੀ ਸਾਂਭ ਕੇ ਰੱਖੀ ਆ, ਕੰਮ ਆ ਗਏ ਨਿਸ਼ਾਨੀ।
ਹਾਂ ਹਾਂ ਮੰਮੀ ਜੀ ਤਾਂਦਲੇ ਦਾ ਸਾਗ ਕੱਟਦੇ ਹੋਏ ਤੇ ਇੱਧਰ ਮੈਨੂੰ ਫੜਾਤੀ ਗੋਭੀ, ਕਹਿੰਦੇ ਤੁਸੀਂ ਗੋਭੀ ਕੱਟੋ ਜਾਂ ਤੇ ਮੈਂ ਸਾਗ ਕੱਟਦੀ ਪਈ ਹਾਂ ਇੱਧਰ। ਤੇ ਹੁਣ ਅਸੀਂ ਗੋਭੀ ਕੱਟਦੇ ਹਾਂ। ਹਵਾ ਵੀ ਚੱਲਦੀ ਹੋਈ ਮਿੱਠੀ ਮਿੱਠੀ ਪਰ ਗਰਮ ਗਰਮ।
ਧੁੱਪ ਵੀ ਬਹੁਤ
ਧੁੱਪ ਵੀ ਬਹੁਤ ਹੈ, ਦੇਖ ਸਕਦੇ ਹੋ।
ਛਾਂ ਆਈ ਸੀ।
ਲੋ ਜੀ, ਅਸੀਂ ਹੁਣ ਥੋੜ੍ਹਾ ਥੋੜ੍ਹਾ ਕੱਟ ਲਿਆ ਆ ਸਾਗ ਤੇ ਮੰਮੀ ਜੀ ਵਿੱਚ ਪਾ ਲਏ ਪਤੀਲੇ ਦੇ। ਪਾਣੀ ਅਸੀਂ ਰੱਖਤਾ ਸੀ ਰਿੱਝਣ ਵਾਸਤੇ ਤੇ ਵਿੱਚ ਪਾਈ ਜਾਣਾ ਜਿੱਦਾਂ ਕੱਟ ਹੋਈ ਜਾਣਾ। ਸਾਗ ਸਾਡਾ ਪੈ ਗਿਆ ਰਿੱਝੇ, ਰਿੱਝ ਗਿਆ ਹੈ ਸਾਡਾ ਸਾਗ। ਤੇ ਹੁਣ ਇਹ 'ਚ ਅਸੀਂ ਪਾਤਾ ਨੂਣ ਦੋ ਚਮਚ, ਦੋ ਚਮਚ ਨੂਣ ਦੇ ਪਾਤੇ ਆ।
ਥੋੜਾ ਜਿਹਾ
ਹੋਰ ਰਿੰਨਾਂਗੇ ਇਹਨੂੰ, ਫੇਰ ਇਹਦੇ 'ਚ ਅਸੀਂ ਗੋਭੀ ਵਾਲੇ ਮੈਂ ਕੱਟ ਚੁੱਕੀ ਹਾਂ ਇਹਨੂੰ।
ਇਹ ਥੋੜੇ ਗੋਭੀ ਪਾ ਲਓ।
ਲੋ ਜੀ, ਹੁਣ ਇਹ 'ਚ ਅਸੀਂ ਗੋਭੀ ਪਾਉਣ ਲੱਗੇ ਹਾਂ। ਰਿੱਝ ਗਿਆ ਹੈ ਸਾਗ ਸਾਡਾ ਤੇ ਹੁਣ ਗੋਭੀ ਪਾਤੀ ਇਹਦੇ ਵਿੱਚ। ਅੱਗੇ ਵੀ ਦਾ ਹੁਣ ਕਿ ਕਾਫੀ ਚਿਰ ਬਾਅਦ ਬਣਾਇਆ ਸੀ ਤਾਂਦਲੇ ਦਾ ਸਾਗ, ਹੈ ਨਾ ਮੰਮੀ ਜੀ?
ਹਾਂ, ਗਰਮੀਆਂ ਨੂੰ ਹੋ ਜਾਂਦਾ ਇਹ।
ਹਾਂ, ਗਰਮੀਆਂ ਨੂੰ ਹੀ।
ਜਿੱਦਾਂ ਮੱਕੀਆਂ 'ਚ, ਬਾਜਰਿਆਂ 'ਚ ਹੋ ਜਾਂਦਾ ਤਾਂ ਦਾ।
ਹਮ ਅੱਜ ਤਾਂ ਮੰਮੀ ਨੇ ਖੁਸ਼ ਹੋ ਕੇ ਬਣਾਇਆ। ਪਹਿਲਾਂ ਤਾਂ ਤੰਗ ਹੋ ਜਾਂਦਾ, ਕਿੱਥੇ ਗਰਮੀ 'ਚ ਸਾਗ ਲੈ ਕੇ ਕਹਿ ਮੈਨੂੰ।
ਹੁਣ ਤਾਂ vlog ਬਣਦੇ ਆ, ਫਿਰ ਮੰਮੀ ਜੀ ਕਹਿੰਦੇ ਚਲੋ ਫਿਰ ਬਣਾਈਏ ਸਾਗ ਅੱਜ।
ਦਿਖਾ ਦੇ ਸਾਰਿਆਂ ਨੂੰ।
ਹਾਂਜੀ, ਫਿਰ ਮੰਮੀ ਕਹਿੰਦੇ ਸਾਰਿਆਂ ਨੂੰ ਬਣਾ ਕੇ ਦਿਖਾਉਂਦੇ ਆ ਕਿੱਦਾਂ ਬਣਦਾ ਆ। ਤੇ ਇਹ ਪਾਲਕ ਵਾਲਾ ਨਾਲ ਸਰ੍ਹੋਂ ਦੇ ਸਾਗ ਵਾਲਾ, ਇਹ ਆ ਤਾਂਦਲੇ ਤੇ ਗੋਭੀ ਵਾਲਾ ਸਾਗ।
ਹਾਂਜੀ,
ਇਹ ਸਵਾਦ ਵੀ ਬਹੁਤ ਬਣਦਾ ਆ, ਗੋਭੀ ਵਾਲਾ ਸਾਗ ਤਾਂ ਬਹੁਤ ਸਵਾਦ ਬਣਦਾ।
ਮਿੱਠਾ ਮਿੱਠਾ।
ਹੂੰ, ਮਿੱਠਾ ਮਿੱਠਾ ਬਣਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਘਰੇ ਆਪਣੇ।
ਹੁਣ ਜਦ ਬਣਨਾ ਫੇਰ ਪਤਾ ਲੱਗਣਾ।
ਹਾਂ, ਫਿਰ ਤੁਹਾਨੂੰ ਖਾ ਕੇ ਦੱਸਾਂਗੇ ਕਿੱਦਾਂ ਦਾ ਬਣਿਆ। ਤੁਸੀਂ ਦੇਖ ਸਕਦੇ ਹੋ ਸਾਡਾ ਸਾਗ ਰਿੱਝ ਚੁੱਕਿਆ ਹੈ ਤੇ ਘੰਟਾ ਹੋ ਗਿਆ ਤੇ ਪਤੀਲਾ ਵਿਚਾਰਾ ਕਾਲਾ ਹੋ ਗਿਆ। ਤੇ ਇੱਧਰ ਮੰਮੀ ਜੀ ਮਿਰਚਾਂ ਕੱਟਦੇ ਆ। ਲੋ ਜੀ, ਮੰਮੀ ਜੀ ਹੁਣ ਮਿਰਚਾਂ ਪਾਉਣ ਲੱਗੇ ਆ ਸਾਗ ਵਿੱਚ, ਪੀਸੀਆਂ ਸੀਗੀਆਂ। ਤੇ ਉਹ ਦੇਖੋ, ਮੰਮੀ ਘੱਟ ਪਾਓ, ਮੰਮੀ ਦਾ ਮਿਰਚਾਂ ਐਨ ਠੋਕ ਕੇ।
ਸਾਗ ਰਿੱਝ ਰਿੱਝ ਕੇ ਥੋੜਾ ਜਿਹਾ ਬਣਨਾ।
ਹਾਂ, ਤੇ ਉਹ ਘੋਟਣਾ ਦਾ ਘੁਮਾ ਦਿੰਦੇ ਆ ਸਾਗ ਨੂੰ।
ਇੱਕ ਦੋ ਮਿੰਟ ਹੋਰ ਰੱਖ ਲੈਣਾ।
ਫੇਰ ਇਹਦੇ ਵਿੱਚ ਅਲਣ ਪਾ ਦੇਣਾ ਸੀ, ਫਿਰ ਸਾਡਾ ਸਾਗ ਐਨ ਤਿਆਰ ਹੋ ਜਾਣਾ। ਫਿਰ ਇਹਦਾ ਲਾ ਦੇਣਾ ਸੀ ਤੜਕਾ। ਲੋ ਜੀ, ਹੁਣ ਅਸੀਂ ਪਾਉਣ ਲੱਗੇ ਆ ਅਲਣ ਸਾਗ ਵਿੱਚ। ਤੇ ਮੰਮੀ ਜੀ ਨੇ ਲਿਆਂਦਾ ਹੋਇਆ ਆਟਾ ਮੱਕੀ ਦਾ। ਮੱਕੀ ਦਾ ਹੀ ਆਟਾ ਪਾਉਂਦੇ ਆ ਨਾ ਅਲਣ 'ਚ।
ਪੈਂਦਾ ਆ,
ਹਮ, ਸਾਗ ਵਿੱਚ ਮੱਕੀ ਦਾ ਆਟਾ ਅਲਣ ਵਾਸਤੇ ਪਾਉਂਦੇ ਆ। ਇੰਨਾ ਕੀ ਹੁੰਦਾ ਹੈ ਮੰਮੀ?
ਥੋੜਾ ਘੁਲ ਜਾਂਦਾ ਆ।
ਠੀਕ ਹੈ, ਠੀਕ ਹੈ। ਹਮ, ਤੇ ਹੁਣ ਬਸ ਇਹੀ ਲਾਸਟ ਹੁੰਦਾ ਆ, ਬਸ ਜਦੋਂ ਇਹ ਪੈ ਗਿਆ ਤਾਂ ਮਤਲਬ ਸਾਗ ਸਾਡਾ ਬਣ ਗਿਆ। ਮੰਮੀ ਜੀ ਨੇ ਸਾਰਾ ਪਾਣਾ ਆਪਣਾ ਲਵੇੜ ਲਿਆ। ਮੰਮੀ ਜੀ ਕਹਿੰਦੇ ਖੜਕੇ ਗੱਲ ਬਣਦੀ ਏਦਾਂ ਨਹੀਂ। ਆਹ ਦੇਖੋ, ਲੋ ਜੀ, ਸਾਡਾ ਸਾਗ ਤਿਆਰ ਆ, ਦੇਖ ਸਕਦੇ ਹੋ ਤੁਸੀਂ, ਐਨ ਘੁਲ ਗਿਆ, ਪਰਫੈਕਟ ਬਣ ਗਿਆ।
ਫੇਰ ਦਿਖਾ
ਹਮ ਫਿਰ ਤੜਕਾ ਲਾ ਕੇ ਦਿਖਾਵਾਂਗੇ ਤੁਹਾਨੂੰ। ਲੋ ਜੀ, ਮੰਮੀ ਜੀ ਨੇ ਪਤੀਲਾ ਲਾ ਕੇ ਥੱਲੇ ਰੱਖ ਲਿਆ ਤੇ ਤੜਕੇ ਲਈ ਕੜਾਹੀ ਉੱਤੇ ਚਾੜਤੀ ਆ।
ਆ ਜੀਰਾ ਆ।
ਤੇ ਤੇਲ ਪਾ ਕੇ ਹੁਣ ਅਸੀਂ ਇਹ 'ਚ ਪਾਉਣ ਲੱਗੇ ਜੀਰਾ। ਐਦੀ ਸਾਡਾ vlog ਵੀ ਬਣ ਜਾਂਦਾ, ਐਦੀ ਸਾਡੀ ਸਬਜ਼ੀ ਵੀ ਬਣ ਜਾਂਦੀ।
ਹੁਣ ਪਾਣ ਲੱਗੇ ਲਸਣ,
ਹੁਣ ਪਾਤੇ ਵਿੱਚ ਲਸਣ,
ਥੋੜਾ ਜਿਹਾ ਬਰਾਊਨ ਕਰਾਂ।
ਹੁਣ ਬਰਾਊਨ ਕਰਾਂਗੇ। ਇਹਦੇ ਵਿੱਚ ਪਾਵਾਂਗੇ ਪਿਆਜ਼, ਟਮਾਟਰ ਅੱਜ ਖਤਮ ਹੋ ਗਏ ਘਰੇ, ਮੰਮੀ ਜੀ ਨੇ ਦੱਸਿਆ ਵੀ ਨਹੀਂ, ਨਹੀਂ ਤਾਂ ਮੈਂ ਟਮਾਟਰ ਵੀ ਲੈ ਆਉਣੇ ਸੀਗੇ। ਮੰਮੀ ਜੀ ਨੂੰ ਚੇਤਾ ਹੀ ਨਹੀਂ ਰਿਹਾ।
ਹੁਣ ਪਾਤਾ
ਪਿਆਜ਼। ਲੋ ਜੀ, ਸਾਡਾ ਤੜਕਾ ਵੀ ਹੋ ਗਿਆ ਤਿਆਰ।
ਗੱਲਾਂ ਗੱਲਾਂ ਸਾਡਾ ਸਾਗ ਬਣ ਗਿਆ।
ਹਾਂਜੀ, ਸਾਡਾ ਸਾਗ ਗੱਲਾਂ ਗੱਲਾਂ 'ਚ ਹੀ ਬਣ ਗਿਆ ਤੇ vlog ਵੀ ਬਣ ਗਿਆ ਤੇ ਸਬਜ਼ੀ ਵੀ ਬਣ ਗਈ।
ਕੀ ਹੋ ਗਿਆ ਪਹਿਲੇ
ਹਾਂਜੀ, ਪਰ ਸਾਡਾ ਕੰਮ ਰਹਿ ਗਿਆ ਰੋਟੀ ਬਣਾਉਣ ਦਾ, ਉਹ ਫਿਰ ਅਸੀਂ ਰਾਤ ਨੂੰ ਬਣਾ ਬਣਾਵਾਂਗੇ।
ਨਾਲ ਮੱਕੀ ਦੀ ਰੋਟੀ ਪਕਾਵਾਂਗੇ।
ਤੇ ਮੰਮ ਮੰਮੀ ਜੀ ਬਣਾਉਗੇ ਮੱਕੀ ਦੀ, ਮੱਕੀ ਦੀ ਮੈਂ ਬਣਾਉਂਦੀ ਨਹੀਂ, ਔਖੀ ਜਿਹੀ ਲੱਗਦੀ ਮੱਕੀ ਦੀ ਰੋਟੀ ਬਣਾਉਣਾ।
ਸੁੱਕੀ ਰੰਗ
ਹੂੰ, ਬਟ ਉਹ ਦੂਜੀ ਆਉਂਦੀ ਹੈ ਲਿਫਾਫੇ ਵਾਲੀ ਜਿਹੜੀ ਬਣਾਉਂਦੇ ਨਾ, ਉਹ ਵਾਲੀ ਆਉਂਦੀ ਆ।
ਸਾਗ ਐਡਾ ਕਿੱਦਾਂ ਸਰੋਂ ਦਾ ਹੁੰਦਾ।
ਹਮ, ਦੇਖੋ ਕਿੰਨਾ ਘੈਂਟ ਬਣਿਆ ਸਾਗ।
ਸਰੋਂ ਦੇ ਸਾਗ ਵਰਗਾ।
ਹਮ। ਲੋ ਜੀ, ਤੜਕਾ ਹੋ ਗਿਆ ਤਿਆਰ ਤੇ ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਸਾਗ। ਲੋ ਜੀ, ਓ ਹੋ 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 ਹੋ। ਲੋ ਜੀ, ਫੇਰ ਅਸੀਂ ਖਾ ਕੇ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਬਣਿਆ। ਮੂੰਹ 'ਚ ਤਾਂ ਪਾਣੀ ਪਾਣੀ ਆ ਗਿਆ। ਲੋ ਜੀ, ਫੇਰ ਤੁਹਾਨੂੰ ਅਸੀਂ ਰੋਟੀ ਮੱਕੀ ਦੇ ਨਾਲ ਖਾ ਕੇ ਦਿਖਾਵਾਂਗੇ ਕਿੱਦਾਂ ਦਾ ਬਣਿਆ। ਲੋ ਜੀ, ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ, ਸਾਗ 'ਚ ਮੱਖਣ ਪਾ ਕੇ ਤੇ ਦਹੀਂ ਨਾਲ ਮੱਕੀ ਦੀ ਰੋਟੀ। ਚਲੋ ਛਕਦੇ ਆ, ਫਿਰ ਤੈਨੂੰ ਦੱਸਦੇ ਆ। ਹੂੰ, ਮੰਮੀ ਜੀ ਅੱਤ ਕਰਾਤੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ ਘਰੇ, ਬਹੁਤ ਸਵਾਦ ਬਣਿਆ ਆ ਤੇ ਤੁਸੀਂ ਵੀ ਬਣਾਓਗੇ ਤੇ ਬਹੁਤ ਸਵਾਦ ਬਣੇਗਾ। ਤੇ ਹੁਣ ਅਗਲੇ ਬਲੌਗ ਤੇ ਮਿਲਦੇ ਆ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।